ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਦ ਵਿਵਾਦ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਚੱਲਿਆ, ਭਗਤ ਰਵਿਦਾਸ ਕਹੀਏ ਜਾਂ ਗੁਰੂ ਰਵਿਦਾਸ ਕਹੀਏ, ਇਹਦੇ ਤੇ ਮੈਂ ਵੀਡੀਓ ਪਾਈ ਸੀ। ਮੈਂ ਤਾਂ ਵੀਡੀਓ ਇਸ ਕਰਕੇ ਪਾਈ ਸੀ ਕਿ ਅਸੀਂ ਪਾਵਨ ਬਾਣੀ ਨੂੰ ਗੁਰੂ ਮੰਨਦੇ ਹਾਂ, ਜਿਹੜਾ ਵੀ ਸ਼ਬਦ ਅਸੀਂ ਪੜ੍ਹਦੇ ਹਾਂ ਉਹ ਸਾਡੇ ਲਈ ਗੁਰੂ ਹੈ। ਪਰ ਬਹੁਤੇ ਜਿਹੜੇ ਚੌਧਰੀ ਬਣੇ ਨੇ, ਜਿਨ੍ਹਾਂ ਨੂੰ ਗੁਰਮਤਿ ਦਾ ਊੜਾ ਐੜਾ ਵੀ ਨਹੀਂ ਆਉਂਦਾ, ਜਿਨ੍ਹਾਂ ਨੂੰ ਇਤਿਹਾਸ ਬਾਰੇ ਪਤਾ ਨਹੀਂ, ਕੋਈ ਸ਼ਬਦ ਦਾ ਬੋਧ ਨਹੀਂ ਹੈਗਾ, ਅਰਥਾਂ ਬਾਰੇ ਪਤਾ ਨਹੀਂ, ਉਹਨਾਂ ਨੇ ਵੀ ਚੱਕ ਚੱਕ ਵੀਡੀਓ ਧੜਾ ਧੜ ਪਾ ਦੀਆਂ। ਬਸ ਵਿਊ ਚਾਹੀਦੇ ਨੇ, ਚਾਰ ਪੈਸੇ ਬਣਨੇ ਚਾਹੀਦੇ ਨੇ, ਇਹ ਕੰਮ ਹੈ ਇਹਨਾਂ ਲੋਕਾਂ ਦਾ। ਮੈਂ ਦੋ ਬੇਨਤੀਆਂ ਕਰਨੀਆਂ ਨੇ। ਜਿਹੜੇ ਬੰਦੇ ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ ਝਗੜੇ ਕਰਦੇ ਨੇ ਨਾ, ਉਹ ਧਰਮੀ ਹੋ ਹੀ ਨਹੀਂ ਸਕਦੇ। ਇਹ ਗੱਲਾਂ ਸਾਡੇ ਸਿਰ ਦੇ ਉੱਪਰ ਦੀ ਲੰਘਦੀਆਂ ਨੇ ਤੇ ਸਾਡੇ ਦਿਲ ਦਿਮਾਗ ਤੱਕ ਇਹ ਗੱਲ ਟੱਚ ਵੀ ਨਹੀਂ ਕਰਦੀਆਂ। ਜਿੰਨਾ ਵੀ ਇੰਡੀਆ ਦਾ ਬੇੜਾ ਜਾਂ ਪੰਜਾਬ ਦਾ ਬੇੜਾ ਗਰਕ ਹੋਇਆ, ਉਹ ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ ਹੋਇਆ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਉਹਨਾਂ 35 ਮਹਾਂਪੁਰਖਾਂ ਦਾ ਫਲਸਫਾ ਹੈਗਾ, ਜਿਨ੍ਹਾਂ ਨੂੰ ਅਸੀਂ ਕ੍ਰਾਂਤੀਕਾਰੀ ਕਹਿ ਸਕਦੇ ਹਾਂ, ਜਿਨ੍ਹਾਂ ਨੇ ਬਾਦਲੀਲ ਗੱਲ ਕੀਤੀ ਹੈ। ਜਿਹੜਾ ਵਿਪਰ ਸਾਡੇ ਸਿਰ ਤੇ ਬੈਠਾ ਸੀ ਪੁਜਾਰੀ ਲਾਣਾ, ਜਿਹੜਾ ਧਰਮ ਦੇ ਨਾਂ ਤੇ ਲੋਕਾਈ ਨੂੰ ਲੁੱਟਦਾ ਸੀ, ਉਹਨਾਂ ਦੇ ਛਿੱਤਰ ਫੇਰਿਆ ਸਮੁੱਚੀ ਬਾਣੀ ਦੇ ਵਿੱਚ। ਇੱਥੇ ਗੁਰੂ ਤੇ ਭਗਤ ਦਾ ਜਿਹੜਾ ਝਗੜਾ ਸੀ ਖੜਾ ਕੀਤਾ ਹੈ। ਮੈਂ ਇੱਕ ਆਪਣੇ ਵੱਲੋਂ ਬੇਨਤੀ ਕਰਨੀ ਹੈ, ਕਿਸੇ ਵਿੱਚ ਹਿੰਮਤ ਹੈਗੀ ਹੈ ਕਿ ਮੈਥੋਂ ਕੋਈ ਗੁਰੂ ਕਹਾ ਦੇਵੇ? ਕਿਸੇ ਵਿੱਚ ਹਿੰਮਤ ਹੈਗੀ ਹੈ ਕਿ ਮੈਨੂੰ ਕਵੇ ਤੂੰ ਭਗਤ ਕਹਿ? ਜੇ ਕਿਸੇ ਵਿੱਚ ਜੁਰਤ ਹੈਗੀ ਹੈ, ਹਿੰਮਤ ਹੈਗੀ ਹੈ, ਤਾਂ ਬੈਠ ਕੇ ਗੱਲਬਾਤ ਕਰੋ। ਅਸੀਂ ਕਿਸੇ ਦੇ ਕਹਿਣ ਮੁਤਾਬਕ ਨਾ ਭਗਤ ਕਹਿਣਾ, ਨਾ ਗੁਰੂ ਕਹਿਣਾ। ਸਮੁੱਚੀ ਬਾਣੀ ਸਾਡੇ ਲਈ ਗੁਰੂ ਹੈ। ਜਿਹੜੇ 35 ਮਹਾਂਪੁਰਖਾਂ ਦੀ ਬਾਣੀ ਹੈ, ਉਹ ਸਮੁੱਚੇ 35 ਸਾਡੇ ਲਈ ਭਗਤ ਨੇ। ਇਹ ਮੈਂ ਬਾਣੀ ਦੇ ਵਿੱਚੋਂ ਕਹਿ ਰਿਹਾ, ਇੱਥੇ ਮੈਂ ਸ਼ਬਦ ਪੜ੍ਹਾਂ, ਮੈਂ ਬਹੁਤੀ ਲੋੜ ਨਹੀਂ ਸਮਝਦਾ। ਜਿਨ੍ਹਾਂ ਨੇ ਵਾਲ ਦੀ ਖੱਲ ਲਾਹੁਣੀ ਹੈ ਨਾ, ਉਹਨਾਂ ਨੂੰ ਬੇਨਤੀ ਹੈ ਸਮੁੱਚੀ ਬਾਣੀ ਪੜ੍ਹ ਲਿਓ, ਭਾਵੇਂ ਭਗਤਾਂ ਦੀ ਪੜ੍ਹ ਲਿਓ, ਭਾਵੇਂ ਭੱਟਾਂ ਦੀ, ਤੇ ਭਾਵੇਂ ਗੁਰੂ ਸਾਹਿਬਾਨ ਦੀ ਪੜ੍ਹ ਲਿਓ, ਭਾਵੇਂ ਆਦਿ ਜਿਹੜੇ ਤਿੰਨ ਗੁਰਸਿੱਖ ਨੇ ਉਹਨਾਂ ਦੀ ਪੜ੍ਹ ਲਿਓ।
ਜਿਨ੍ਹਾਂ ਨੇ ਇਹ ਵਾਦ ਵਿਵਾਦ ਖੜ੍ਹਾ ਕੀਤਾ ਸੀ, ਉਹਨਾਂ ਦਾ ਨਾ ਭਗਤ ਜੀ ਦੇ ਨਾਲ ਨਾ ਗੁਰੂ ਸਾਹਿਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨਾਂ ਨੂੰ ਕੇਵਲ ਮੁੱਦਾ ਚਾਹੀਦਾ ਹੁੰਦਾ ਹੈ। ਰਾਜਨੀਤਿਕ ਲੋਕ ਥੋੜ੍ਹੀਆਂ ਬਹੁਤੀਆਂ ਤੁਕਾਂ ਚੇਤੇ ਕਰ ਲੈਂਦੇ ਨੇ, ਜਦੋਂ ਕੋਈ ਸਮਾਗਮ ਹੁੰਦਾ ਉੱਥੇ ਬੋਲ ਦੇਣਗੇ, ਭਾਵੇਂ ਕੋਈ ਵੀ ਸਮਾਗਮ ਹੋਵੇ, ਬਸ ਇਹਨਾਂ ਨੇ ਬਾਣੀ ਦਾ ਸਹਾਰਾ ਲੈ ਕੇ ਉੱਥੇ ਆਪਣਾ ਉੱਲੂ ਸਿੱਧਾ ਕਰਨਾ ਹੁੰਦਾ। ਬਹੁਤੇ ਲੀਡਰ ਮੈਂ ਉਹ ਦੇਖਿਆ ਜਿਨ੍ਹਾਂ ਨੂੰ ਇਹ ਨਹੀਂ ਪਤਾ ਹੁੰਦਾ ਫੰਕਸ਼ਨ ਤੇ ਆਉਣ ਤੋਂ ਪਹਿਲਾਂ ਵੀ ਇੱਥੇ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਹੈ ਜਾਂ ਇੱਥੇ ਪ੍ਰਕਾਸ਼ ਦਿਹਾੜਾ ਹੈ। ਮੈਨੂੰ ਸੁਖਬੀਰ ਬਾਦਲ ਦੀ ਕਰਤੂਤ ਸੁਣਾਈ ਇੱਕ ਬੰਦੇ ਨੇ, ਇੱਕ ਢੀਂਡਸੇ ਦੀ ਸੁਣਾਈ ਕਿਸੇ ਬੰਦੇ ਨੇ, ਇੱਕ ਸਿਮਰਨਜੀਤ ਮਾਨ ਦੀ ਸੁਣਾਈ। ਕਹਿੰਦੇ ਗੱਡੀ 'ਚ ਬੈਠਾ ਸਿਮਰਨਜੀਤ ਮਾਨ ਕਹਿੰਦਾ ਜਿੱਥੇ ਆਪਾਂ ਚੱਲੇ ਹਾਂ ਅੱਜ ਸ਼ਹੀਦੀ ਦਿਹਾੜਾ ਜਾਂ ਗੁਰਪੁਰਬ ਹੈ। ਤੇ ਇੱਕ ਗੱਲ ਮੈਨੂੰ ਸੁਖਬੀਰ ਬਾਦਲ ਦੀ ਸੁਣਾਈ। ਸੁਖਬੀਰ ਬਾਦਲ ਨੇ ਪੁੱਛਿਆ ਕਿ ਜਿੱਥੇ ਆਪਾਂ ਚੱਲੇ ਸ਼ਹੀਦੀ ਦਿਹਾੜਾ ਜਾਂ ਗੁਰਪੁਰਬ ਹੈ? ਢੀਂਡਸੇ ਨੇ ਪੁੱਛੀ ਇਹ ਗੱਲ। ਦੋ ਤਿੰਨ ਲੀਡਰ ਪ੍ਰਕਾਸ਼ ਦਿਹਾੜੇ ਤੇ ਸ਼ਹੀਦਾਂ ਨੂੰ ਨਮਨ ਕਰਦੇ, ਨਮਸਕਾਰ ਕਰਦੇ ਮੈਂ ਸੁਣੇ। ਜਾਣੀ ਕਿ ਜਿਹੜੇ ਰੌਲਾ ਪਾਉਣ ਵਾਲੇ ਨੇ, ਝਗੜਾ ਫਸਾਦ ਕਰਨ ਵਾਲੇ ਨੇ, ਇਹਨਾਂ ਦਾ ਨਾ ਗੁਰੂ ਨਾਲ ਨਾ ਭਗਤ ਨਾਲ ਕੋਈ ਵਾਹ ਵਾਸਤਾ ਨਹੀਂ। ਇਹਨਾਂ ਨੇ ਕੇਵਲ ਸਿੰਗਣੀ ਛੇੜਨੀ ਹੁੰਦੀ ਹੈ। ਤੇ ਹੁਣ ਬਹੁਤੇ ਬਲੌਗਰ ਸੀ, ਬਹੁਤੇ ਕਲਾਕਾਰ ਸੀ ਜਿਹੜੇ ਸਾਈਆਂ ਸੂਈਆਂ ਦੇ ਜਾਂਦੇ ਨੇ। ਤੁਹਾਨੂੰ ਭਗਤ ਜੀ ਬਾਰੇ ਕੀ ਪਤਾ, ਤੁਹਾਨੂੰ ਗੁਰੂ ਸਾਹਿਬ ਬਾਰੇ ਕੀ ਪਤਾ? ਮੈਂ ਬੇਨਤੀ ਅੱਜ ਤਾਂ ਕਰਨੀ ਹੈ, ਅਸੀਂ ਸਮੁੱਚੀ ਬਾਣੀ ਨੂੰ ਗੁਰੂ ਮੰਨਣਾ ਹੈ। ਜੇ ਭਗਤ ਕਿਤੇ ਲਿਖਿਆ ਹੋਇਆ ਤਾਂ ਉਹ ਭਾਈ ਗੁਰਦਾਸ ਜੀ ਦੀ ਕਲਮ ਨੇ ਲਿਖਿਆ, ਅਸੀਂ ਉਹਨਾਂ ਨੂੰ ਸਿਆਣੇ ਨਹੀਂ ਹੋ ਸਕਦੇ। ਤੇ ਜੇ ਗੁਰੂ ਕਿਤੇ ਲਿਖਿਆ ਉਹ ਵੀ ਭਾਈ ਗੁਰਦਾਸ ਜੀ ਦੀ ਕਲਮ ਨੇ ਲਿਖਿਆ। ਲਿਖਵਾਉਣ ਵਾਲੇ ਕੌਣ ਨੇ? ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ। ਉਹਨਾਂ ਨੇ ਸਮੁੱਚੀ ਬਾਣੀ ਲਿਖਵਾਈ ਹੈ ਭਾਈ ਗੁਰਦਾਸ ਸਾਹਿਬ ਜੀ ਦੇ ਕੋਲੋਂ। ਮੈਂ ਬੇਨਤੀ ਕੀ ਕਰਨੀ ਹੈ ਵੀ ਜਿਹੜਾ ਬੰਦਾ ਬਾਣੀ ਦੇ ਕੋਈ ਸ਼ਬਦ ਮੂਹਰੇ ਰੱਖ ਕੇ ਝਗੜਾ ਕਰਦਾ ਹੈ, ਵਿਦਵਾਨ ਬਣਦਾ, ਉਹਨੂੰ ਬੇਨਤੀ ਹੈ ਗੁਰਬਾਣੀ ਮਨੁੱਖ ਨੂੰ ਅਕਲ ਦੇਣ ਵਾਸਤੇ ਹੈ। ਗੁਰਬਾਣੀ ਮਨੁੱਖ ਨੂੰ ਅਕਲ ਦੇਣ ਵਾਸਤੇ। ਇੱਕ ਮੈਂ ਭਗਤ ਰਵਿਦਾਸ ਜੀ ਦਾ ਸ਼ਬਦ ਤੁਹਾਡੇ ਨਾਲ ਸਾਂਝਾ ਕਰ ਦਿੰਦਾ। ਹਮ ਸਰ ਦੀਨ ਦਿਆਲ ਨ ਤੁਮ ਸਰ ਅਪਤਿਆਰ ਕਿਆ ਕੀਜੈ।
ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਇਹ ਸ਼ਬਦ ਦੇ ਵਿੱਚ ਜਿਹੜੀ ਦੂਜੀ ਤੁਕ ਮੈਂ ਪੜ੍ਹੀ ਹੈ, ਉਹਦੇ ਅਰਥ ਥੋੜ੍ਹੇ ਦੇਖ ਲਿਓ, ਬੜੇ ਸੌਖੇ ਅਰਥ ਨੇ। ਉਹਦੇ ਵਿੱਚ ਕੀ ਕਹਿੰਦੇ ਆ? ਬਚਨੀ ਤੋਰ ਮੋਰ ਮਨ ਮਾਨੈ। ਕਹਿੰਦੇ ਹੇ ਰੱਬ ਜੀ, ਤੇਰੇ ਬਚਨਾਂ ਨੂੰ ਮੇਰਾ ਮਨ ਮੰਨ ਜਾਵੇ, ਮੇਰਾ ਮਨ ਮੰਨ ਲਵੇ। ਜਨ ਕੋ ਪੂਰਨ ਦੀਜੈ, ਮੈਨੂੰ ਇਹ ਸਿਦਕ ਬਖਸ਼ ਦੇ, ਮੈਂ ਇੰਨਾ ਸਿਦਕੀ ਹੋ ਜਾਵਾਂ ਕਿ ਤੇਰੇ ਉਪਦੇਸ਼ ਨੂੰ ਮੈਂ ਆਪਣੇ ਜੀਵਨ ਦੇ ਵਿੱਚ ਕਮਾ ਲਵਾਂ। ਇਹ ਭਗਤ ਰਵਿਦਾਸ ਜੀ ਦੇ ਸ਼ਬਦ ਦੀ, ਜਿਹੜਾ ਮੈਂ ਸ਼ਬਦ ਪੜ੍ਹਿਆ, ਇਹਦੀ ਪਹਿਲੀ ਤੋਂ ਦੂਜੀ ਤੁਕ ਹੈ। ਇਹਦੇ ਵਿੱਚ ਇਹ ਕਹਿੰਦੇ ਨੇ। ਹੁਣ ਤੁਸੀਂ ਦੱਸੋ, ਜਿਹੜੇ ਝਗੜਾ ਫਸਾਦ ਕਰਨ ਵਾਲੇ ਨੇ, ਕਿੰਨਾ ਕੁ ਵਿਸ਼ਵਾਸ ਹੈ ਉਹਨਾਂ ਨੂੰ ਰੱਬ ਤੇ ਜੇ ਰੱਬ ਨੂੰ ਮੰਨਦੇ ਨੇ? ਕਿੰਨਾ ਕੁ ਵਿਸ਼ਵਾਸ ਹੈ ਉਹਨਾਂ ਨੂੰ ਬਾਣੀ ਤੇ ਜੇ ਬਾਣੀ ਨੂੰ ਮੰਨਦੇ ਨੇ? ਭਗਤ ਕਹੋ, ਗੁਰੂ ਕਹੋ, ਇਹਦੇ ਨਾਲ ਕੋਈ ਮਤਲਬ ਨਹੀਂ ਹੈਗਾ, ਕੋਈ ਇਹਦੇ ਨਾਲ ਗੱਲ ਨਹੀਂ ਬਣਨੀ। ਜੇ ਤੁਸੀਂ ਗੁਰੂ ਵੀ ਕਹਿ ਦਿਓਗੇ ਤਾਂ ਵੀ ਕੋਈ ਗੱਲ ਨਹੀਂ ਬਣਨੀ, ਜੇ ਤੁਸੀਂ ਭਗਤ ਕਹਿ ਦਿਓਗੇ ਤਾਂ ਵੀ ਕੋਈ ਗੱਲ ਨਹੀਂ ਬਣਨੀ। ਗੱਲ ਤਾਂ ਜਦੋਂ ਪਾਵਨ ਬਾਣੀ ਨੂੰ ਮੰਨਣ ਤੇ ਹੈ। ਜਿਨ੍ਹਾਂ ਨੇ ਮੰਨ ਲਈ ਨਾ, ਤੇ ਉਹਨਾਂ ਦਾ ਰਹਿੰਦੀ ਦੁਨੀਆ ਤੱਕ ਬੋਲਬਾਲਾ ਰਹੂਗਾ, ਉਹਨਾਂ ਨੂੰ ਯਾਦ ਕੀਤਾ ਜਾਊ। ਮੈਂ ਇੱਕ ਬੇਨਤੀ ਕਰ ਦਿੰਦਾ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਐਸੀ ਸੰਤ ਸਮਾਜ ਹੋਵੇ, ਜਿਨ੍ਹਾਂ ਨੇ ਇਹ ਮਤੇ ਪਾਏ ਨੇ ਕਿ ਤੁਸੀਂ ਭਗਤ ਸਾਹਿਬ ਨੂੰ ਭਗਤ ਨਹੀਂ ਕਹਿਣਾ, ਗੁਰੂ ਰਵਿਦਾਸ ਕਹਿਣਾ, ਜਾਂ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਕਹਿੰਦੇ ਨੇ ਅਸੀਂ ਗੁਰੂ ਨਹੀਂ ਭਗਤ ਕਹਿਣਾ। ਮੈਂ ਪਹਿਲਾਂ ਵੀ ਇੱਦਾਂ ਦੀ ਇੱਕ ਵੀਡੀਓ ਪਾਈ ਹੈ। ਮੈਂ ਬੇਨਤੀ ਕਰਦਾ ਕਿ ਇਹ ਸਿਆਸੀ ਝਗੜਿਆਂ ਦੇ ਵਿੱਚ ਤੁਸੀਂ ਉਹਨਾਂ 35 ਮਹਾਂਪੁਰਖਾਂ ਨੂੰ ਨਾ ਵਿੱਚ ਘਸੋੜਿਆ ਕਰੋ। ਅਸੀਂ ਉਹਨਾਂ ਦੀ ਸਿੱਖਿਆ ਲੈ ਕੇ ਕੁਝ ਬਣ ਸਕਦੇ ਹੋ। ਆਪਣੇ ਜੀਵਨ ਨੂੰ ਸਫਲ ਬਣਾਉਣ ਤੋਂ ਭਾਵ ਆਪਣੇ ਜੀਵਨ ਨੂੰ ਗਿਆਨਵਾਨ ਬਣਾ ਸਕਦੇ ਹੋ, ਕੁਝ ਸਾਨੂੰ ਪ੍ਰਾਪਤ ਹੋ ਸਕਦਾ। ਤੇ ਜਿਹੜਾ ਵੀ ਧੌਣ ਵਿੱਚ ਕਿੱਲਾ ਰੱਖ ਕੇ ਇਹ ਗੱਲ ਕਰਦਾ ਨਾ, ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਜਿੰਨਾ ਚਿਰ ਅਸੀਂ ਜਾਤੀ ਵਿਤਕਰਾ ਖਤਮ ਨਹੀਂ ਕਰਦੇ, ਓਨਾ ਚਿਰ ਜਿੰਨਾ ਮਰਜ਼ੀ ਗੁਰੂ ਗੁਰੂ ਕਹਿ ਕੇ ਪਿੱਟੀ ਚੱਲੋ, ਜਿੰਨਾ ਮਰਜ਼ੀ ਭਗਤ ਭਗਤ ਕਹਿ ਕੇ ਪਿੱਟੀ ਚੱਲੋ, ਕੋਈ ਅਸਰ ਨਹੀਂ ਪੈਣਾ ਸਾਡੇ। ਸਾਡੀ ਜ਼ਬਾਨ ਤੇ ਵੀ ਜਾਤੀ ਸ਼ਬਦ ਹੈਗੇ ਨੇ, ਸਾਡੇ ਦਿਲ ਦਿਮਾਗ ਦੇ ਵਿੱਚ ਵੀ ਜਾਤੀ ਵਿਤਕਰਾ ਹੈਗਾ। ਜੇ ਨਹੀਂ ਹੈਗਾ ਤਾਂ ਦੱਸ ਦਿਓ।
ਇੰਨੀਆਂ ਕੁ ਬੇਨਤੀਆਂ ਮੈਂ ਤਾਂ ਕੀਤੀਆਂ ਕਿਉਂਕਿ ਮੈਨੂੰ ਵੀ ਕਾਫੀ ਫੋਨ ਆਏ, ਤੁਸੀਂ ਵੀਡੀਓ ਇੱਦਾਂ ਪਾਤੀ, ਤੁਸੀਂ ਦੁਬਾਰੇ ਵੀਡੀਓ ਇੱਦਾਂ ਪਾ ਦਿਓ। ਇਹ ਕਦੇ ਨਹੀਂ ਹੋ ਸਕਦਾ। ਮੇਰੀ ਜ਼ਬਾਨ ਤੋਂ ਕੋਈ ਨਹੀਂ ਕਹਾ ਸਕਦਾ ਕਿ ਤੂੰ ਗੁਰੂ ਕਹਿ, ਕੋਈ ਨਹੀਂ ਕਹਾ ਸਕਦਾ ਕਿ ਤੂੰ ਧੱਕੇ ਨਾਲ ਭਗਤ ਕਹਿ। ਜਿਹੜੇ ਸਿਰਲੇਖ ਬਾਣੀ ਵਿੱਚ ਪਏ ਨੇ ਅਸੀਂ ਉਹਨਾਂ ਦੇ ਮੁਤਾਬਕ ਹੀ ਚੱਲਣਾ, ਪਰ ਸਾਡੇ ਲਈ ਸਮੁੱਚੀ ਬਾਣੀ ਗੁਰੂ ਹੈ, ਸਮੁੱਚੀ ਬਾਣੀ ਗੁਰੂ ਹੈ। ਜਿਹੜਾ ਵੀ ਸ਼ਬਦ ਮੈਂ ਬਾਣੀ ਪੜ੍ਹ ਰਿਹਾ ਮੇਰੇ ਮੂਹਰੇ ਆ ਗਿਆ, ਮੈਂ ਉਹਨੂੰ ਪੜ੍ਹ ਦਿੱਤਾ, ਉਹਦੇ ਅਰਥ ਕਰ ਲਏ, ਉਹ ਮੇਰੇ ਲਈ ਗੁਰੂ ਹੈ। ਸਾਡੀ ਇਹ ਸੋਚ ਹੈ, ਕਿਉਂਕਿ ਜਿਹੜੇ ਮਹਾਂਪੁਰਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਉਹਨਾਂ ਦੀ ਵਿਚਾਰਧਾਰਾ ਇੱਕ ਹੈ। ਕਈਆਂ ਨੇ ਜਵੜੀਆਂ ਮਾਰੀਆਂ ਕਿ ਭਗਤ ਰਵਿਦਾਸ ਜੀ ਵੱਡੇ ਸੀ, ਕਬੀਰ ਸਾਹਿਬ ਵੱਡੇ ਸੀ, ਰਾਮਦੇਵ ਵੱਡੇ ਸੀ, ਬਾਬਾ ਨਾਨਕ ਤਾਂ ਛੋਟਾ ਸੀ, ਇਹੋ ਜਿਹੀਆਂ ਗੱਲਾਂ ਨਹੀਂ ਕੀਤੀਆਂ। ਇੱਥੇ ਗੱਲ ਉਮਰ ਦੇ ਮੁਤਾਬਕ ਛੋਟੇ ਵੱਡੇ ਦੀ ਨਹੀਂ, ਇੱਥੇ ਗੱਲ ਸਮਝ ਦੀ ਹੈ। ਅੱਜ ਮਨੁੱਖ ਦੀ ਸਮਝ ਵੱਡੀ ਹੈ। ਕੋਈ ਤੁਹਾਡੇ ਵਿੱਚੋਂ ਇਹ ਚਾਹੁੰਦਾ ਕਿ ਮੇਰਾ ਪੁੱਤ ਕਮਲਾ ਹੋਵੇ, ਮੇਰਾ ਪੁੱਤ ਮੈਥੋਂ ਸਿਆਣਾ ਨਾ ਹੋਵੇ? ਕੋਈ ਚਾਹੁੰਦਾ ਤੁਹਾਡੇ ਵਿੱਚੋਂ? ਜਿਹੜੇ ਇਨਸਾਨ ਦੀ ਅੱਜ 10ਵੀਂ 8ਵੀਂ ਜਾਂ ਜਿਹੜਾ 5 ਪੜ੍ਹਿਆ, ਉਹ ਵੀ ਚਾਹੁੰਦਾ ਕਿ ਮੇਰਾ ਪੁੱਤ ਪੜ੍ਹ ਕੇ ਜੱਜ ਲੱਗੇ। ਕੋਈ ਚਾਹੁੰਦਾ ਕਿ ਮੈਂ ਅਨਪੜ੍ਹ ਹਾਂ, ਮੇਰਾ ਪੁੱਤ ਵੀ ਅਨਪੜ੍ਹ ਹੋਵੇ? ਆ ਜਿਹੜੇ ਰਕਸ਼ੇ ਚਲਾਉਣ ਵਾਲੇ ਕੁਝ ਵੀਰ ਸੀ ਨਾ, ਉਹਨਾਂ ਦੀਆਂ ਬੇਟੀਆਂ ਜੱਜ ਲੱਗੀਆਂ ਹੋਈਆਂ ਨੇ। ਰਿਕਸ਼ੇ ਚਲਾ ਚਲਾ ਕੇ ਉਹਨਾਂ ਨੇ ਆਪਣੀਆਂ ਬੇਟੀਆਂ ਨੂੰ ਆਪਣੇ ਬੱਚੇ ਪੜ੍ਹਾਏ, ਉਹਨਾਂ ਦੇ ਬੱਚੇ ਜੱਜ ਲੱਗੇ ਹੋਏ ਨੇ। ਅਸੀਂ ਕਿੱਥੇ ਖੜ੍ਹੇ ਹੋ? ਇਹ ਸਾਡੇ ਗੁਰੂ ਸਾਹਿਬਾਨ ਦੀ ਵਿਚਾਰਧਾਰਾ ਸੀ। ਗੁਰੂ ਸਾਹਿਬ ਤਾਂ ਗੁਰਬਾਣੀ ਵਿੱਚ ਇੱਥੋਂ ਤੱਕ ਵੀ ਹਵਾਲੇ ਦਿੰਦੇ ਨੇ ਕਿ ਮੇਰਾ ਸਿੱਖ ਮੇਰੇ ਨਾਲੋਂ ਵੀ ਜ਼ਿਆਦਾ ਸਿਆਣਾ ਹੋਵੇ, ਮੇਰਾ ਸਿੱਖ ਮੇਰੇ ਨਾਲੋਂ ਵੀ ਵੱਡੀ ਗੱਲ ਕਰੇ। ਗੁਰੂ ਸਾਹਿਬ ਤਾਂ ਇਹ ਗੱਲ ਕਹਿੰਦੇ ਆ। ਅਸੀਂ ਕਿੱਥੇ ਖੜ੍ਹੇ ਹਾਂ? ਮੈਂ ਬੇਨਤੀ ਕਰ ਦਿੰਦਾ, ਕਿਸੇ ਦੇ ਕਹਿਣ ਮੁਤਾਬਕ ਕੁਛ ਨਹੀਂ ਹੋਣਾ, ਅਸੀਂ ਬਾਣੀ ਨੂੰ ਫੋਲੋ ਕਰਨਾ। ਤੇ ਬਾਣੀ ਦੇ ਵਿੱਚ ਕੱਲੇ ਕੱਲੇ ਨੂੰ ਗੁਰੂ ਕਹਿਣ ਦੀ ਲੋੜ ਨਹੀਂ, ਸਾਰੀ ਬਾਣੀ ਗੁਰੂ ਹੈ ਤੇ ਸਾਰੀ ਬਾਣੀ ਭਗਤ ਹੈ। ਮਤਲਬ ਕਿ ਜੇ ਗੁਰੂ ਸਾਹਿਬਾਨ ਨੇ ਉਹਨਾਂ ਨੂੰ ਵੀ ਬਾਣੀ ਵਿੱਚ ਭਗਤ ਕਿਹਾ ਹੋਇਆ, ਇਹ ਗੱਲ ਸਾਨੂੰ ਥੋੜ੍ਹਾ ਜਿਹਾ ਨਿਰਣਾ ਕਰਨ ਦੀ ਲੋੜ ਹੈ। ਸਾਨੂੰ ਸਹਿਜ ਦੇ ਨਾਲ ਟਿਕ ਕੇ ਬਾਣੀ ਪੜ੍ਹ ਕੇ ਵਿਚਾਰ ਕੇ ਆਪਣੇ ਜੀਵਨ ਦੇ ਵਿੱਚ ਕਮਾਉਣ ਦੀ ਲੋੜ ਹੈ। ਇੱਥੇ ਕਿਤੇ ਥੋਪ ਨਹੀਂ ਸਕਦੇ। ਮੇਰੇ ਤੋਂ ਕਹਾ ਲਓ ਜਿਹਨੇ ਭਗਤ ਕਹਾਉਣਾ, ਜਿਹਦੀ ਹਿੰਮਤ ਹੈਗੀ ਹੈ ਤਾਂ ਮੈਥੋਂ ਕਹਾਓ ਵੀ ਤੂੰ ਭਗਤ ਕਹਿ। ਮੈਂ ਨਹੀਂ ਕਹਿੰਦਾ ਬਈ, ਮੇਰੀ ਮਰਜ਼ੀ। ਕਿਉਂ ਕਹਾਂ ਮੈਂ ਭਗਤ?
ਤੁਸੀਂ ਧੱਕੇ ਨਾਲ ਕਹੋਗੇ? ਜਿਹੜਾ ਗੁਰੂ ਕਹਾਉਣਾ ਚਾਹੁੰਦਾ ਉਹ ਕਹਾ ਕੇ ਦੇਖ ਲਵੇ। ਨਹੀਂ ਕਹਿੰਦੇ ਅਸੀਂ ਗੁਰੂ, ਅਸੀਂ ਭਗਤ ਕਹਾਂਗੇ। ਕਿਸੇ ਤੇ ਤੁਸੀਂ ਥੋਪ ਨਹੀਂ ਸਕਦੇ। ਤੁਹਾਡੇ ਖਾਨੇ 'ਚ ਕਿਉਂ ਨਹੀਂ ਗੱਲ ਵੜਦੀ ਵੀ ਅਸੀਂ ਬਾਣੀ ਨੂੰ ਸਮਝ ਕੇ ਆਪਣੇ ਜੀਵਨ ਦੇ ਵਿੱਚ ਕਮਾਉਣਾ ਹੈ, ਅਸੀਂ ਕਿਸੇ ਦੀਆਂ ਗੱਲਾਂ ਨਹੀਂ ਸੁਣਨੀਆਂ। ਇਹ ਬੇਨਤੀ ਤਾਂ ਕੀਤੀ ਹੈ, ਕਈਆਂ ਦੇ ਦਿਮਾਗ ਵਿੱਚ ਹਜੇ ਕੀੜਾ ਵੜਿਆ ਹੋਇਆ ਵਿਦਵਾਨੀ ਦਾ, ਜਿਹੜੇ ਸਮਝਣ ਨੂੰ ਤਿਆਰ ਨਹੀਂ। ਨਹੀਂ ਜੀ, ਤੁਸੀਂ ਗੁਰੂ ਨਹੀਂ ਕਹਿਣਾ, ਤੁਸੀਂ ਭਗਤ ਕਹੋ। ਨਹੀਂ ਜੀ, ਤੁਸੀਂ ਭਗਤ ਨਹੀਂ ਕਹਿਣਾ, ਤੁਸੀਂ ਗੁਰੂ ਕਹੋ। ਇਹ ਕੌਣ ਲੜਦੇ ਨੇ ਬਈ? ਜਿਹੜੇ ਆਪੋ ਬੜੇ ਚੌਧਰੀ ਨੇ ਉਹ ਲੜਦੇ ਨੇ। ਜਿਹੜੇ ਬਾਣੀ ਨੂੰ ਮੰਨਣ ਵਾਲੇ ਨੇ ਨਾ, ਉਹ ਕਦੇ ਵੀ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਤੇ ਨਾ ਅਸੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।